ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਧਗਾਣਾ ਸ਼ਹੀਦ ਪਿੰਡ ਬਿਲਕੁਲ ਲੱਗ ਗਿਆ। ਵੀਰ ਗੁਰਪ੍ਰੀਤ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਮੋਸਟਲੀ ਇਸ ਕੋਲੋਂ ਆਪਾਂ ਤੁਹਾਨੂੰ ਵਹਿੜਾਂ ਵੀ ਦਿਖਾਉਂਦੇ ਰਹੀਦਾ ਤੇ ਕਿਤੇ ਨਾ ਕਿਤੇ ਜਿਹੜੇ ਪਸ਼ੂ ਹੈਗੇ ਦੋਸਤੋ ਮੱਝਾਂ ਦੇ ਵਿੱਚ ਜਾਂ ਝੋਟੀਆਂ ਦੇ ਵਿੱਚ, ਇਹ ਵੀ ਇਸ ਘਰੇ ਆਉਂਦੇ ਆ। ਬਿਲਕੁਲ ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ ਇਸ ਘਰ ਤੁਹਾਨੂੰ ਜਿਹੜੇ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਦੋਸਤੋ 16 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤਕਰੀਬਨ ਤੁਸੀਂ ਨੋਟ ਕਰ ਸਕਦੇ ਹੋ, ਸ਼ਾਮ ਦੇ ਤਕਰੀਬਨ 6, 6:30 ਵਜੇ ਦਾ ਸਮਾਂ ਹੈਗਾ। 6:30 ਵਜੇ ਦਾ ਜਿਹੜਾ ਸਮਾਂ ਤੁਸੀਂ ਮੰਨ ਸਕਦੇ ਜੇ, ਠੀਕ ਆ। ਇੱਕ ਤੁਹਾਨੂੰ ਮੱਝ ਦਿਖਾਵਾਂਗੇ, ਚੰਗੀ ਮੱਝ ਹੋਵੇਗੀ, ਚੰਗੇ ਸੋਹਣੇ ਹੁਣ ਮਿਲਕ ਤੇ ਚੱਲ ਰਹੀ ਆ। ਪੂਰੀ ਡਿਟੇਲ ਜਿਹੜੀ ਹੈਗੀ ਆ ਵੀਰ ਗੁਰਪ੍ਰੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਬਾਕੀ ਜਿਸ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਮੱਝ ਪਸੰਦ ਆਵੇ, ਆਪਦਾ ਹੱਕ ਸਮਝ ਕੇ ਚਵਾਈ ਇੱਕ ਟਾਈਮ ਦੀ, ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਸਕਦੇ ਹੋ, ਠੀਕ ਹੈ ਜੀ। ਗੱਲਬਾਤ ਆਪਾਂ ਕਰਦੇ ਹਾਂ ਸਟਾਰਟ, ਵੀਰ ਤੋਂ ਪੁੱਛ ਲੈਂਦੇ ਹਾਂ ਜਾਣਕਾਰੀ ਤੇ ਇੱਕ ਵਹਿੜ ਦਿਖਾ ਦਾਂਗੇ ਤੁਹਾਨੂੰ, ਠੀਕ ਆ। ਇੱਕ ਵਹਿੜ ਦਿਖਾ ਦਾਂਗੇ ਤੇ ਪਹਿਲਾ ਸੂਆ ਵਹਿੜ ਸੂਣ ਜਾ ਰਹੀ ਹੈ। ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲੈਂਦੇ ਹਾਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਕੀ ਹਾਲ ਚਾਲ?
ਠੀਕ ਠਾਕ ਜੀ।
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ।
ਅੱਜ ਲੇਟ ਹੀ ਕਰਤਾ ਹੁਣ।
ਬਸ ਵੀਰ ਇਸ ਤਰ੍ਹਾਂ ਹੀ ਆ ਕੰਮ ਕਾਰ, ਪਤਾ ਕਿ ਤੁਹਾਨੂੰ ਦੱਸਿਆ ਸੀਗਾ ਟਾਈਮ ਸ਼ਾਮ ਹੋਈ ਜਾਣੀ ਆ।
ਹਾਂ, ਮੈਂ ਤਾਂ ਕਿਹਾ ਅੱਜ ਕੈਂਸਲ ਕਰ ਦੇਣਾ।
ਕੈਂਸਲ ਹੋ ਜਾਣਾ ਸੀਗਾ, ਬਾਕੀ ਚਲੋ ਕੋਈ ਗੱਲ ਨਹੀਂ, ਪਸ਼ੂ ਜ਼ਿਆਦੇ ਹੁੰਦੇ ਤਾਂ ਫਿਰ ਆਪਾਂ ਕੱਲ੍ਹ ਤੇ ਰੱਖ ਲੈਣਾ ਸੀਗਾ।
ਹਾਂ।
ਤੇ ਫਿਲਹਾਲ ਤੁਸੀਂ ਮੱਝ ਇੱਕ ਪਾਉਣੀ ਸੀਗੀ।
ਹਾਂ।
ਤੇ ਗੁਰਪ੍ਰੀਤ ਬਾਈ, ਇੱਕ ਮੱਝ ਆਪਣੇ ਕੋਲ ਆ ਗਈ ਆ, ਤਾਜ਼ੀ ਸੂਈ ਸਵਾਈ ਆ,
ਹਾਂਜੀ। ਤਾਜੀ, ਅੱਜ ਇਹਨੂੰ 6 ਦਿਨ ਹੋ ਗਏ ਸੂਈ ਨੂੰ।
6 ਕੁ ਦਿਨ ਹੋ ਗਏ।
ਹਾਂਜੀ।
ਤੇ ਸੂਆ ਕਿੰਨਵਾਂ ਹੋਊਗਾ ਜੀ?
ਇਹਦਾ ਦੂਜਾ ਸੂਆ।
ਦੂਜਾ।
ਹਾਂਜੀ।
ਥਣ ਤਾਂ ਮਤਲਬ ਕਿ ਥੱਲੇ ਥੁੱਲੇ ਵੇਖੀਏ ਜੇਕਰ ਆਪਾਂ ਲੇਵੇ ਦੀ ਕੁਆਲਿਟੀ ਵੇਖੀਏ ਤਾਂ ਕਾਫੀ ਸੋਹਣੀ ਆ।
ਕਾਫੀ ਸੋਹਣੀ, ਦੁੱਧ ਬਹੁਤ ਸੋਹਣਾ।
ਤੇ ਹੁਣ ਛੇਵਾਂ ਦਿਨ ਹੋ ਗਿਆ ਸੂਈ ਨੂੰ,
ਇਹਨੂੰ ਛੇਵਾਂ ਦਿਨ ਆ ਤੇ 13 ਲੀਟਰ ਕੰਡੇ ਵਾਲਾ ਤਿਆਰ ਹੈ।
ਕੰਡੇ ਵਾਲਾ 13 ਲੀਟਰ, ਠੀਕ ਆ।
ਹਾਂਜੀ।
ਤੇ ਸੂਆ ਦੂਜਾ ਤੀਜਾ ਜੀ?
ਦੂਜਾ, ਦੂਜਾ।
ਦੂਜਾ, ਦੂਜਾ ਸੂਆ ਦੋਸਤੋ।
ਹਾਂਜੀ।
ਬਾਕੀ ਆ ਵੇਖੋ, ਠੀਕ ਆ ਜੀ, ਆਹ ਫੇਸ ਕੁਆਲਿਟੀ ਹੈ। ਬੱਚਾ ਥੱਲੇ ਕੱਟਾ ਆ ਗਿਆ ਨਾ ਜੀ?
ਕੱਟਾ ਹੋ ਗਿਆ।
ਕੱਟਾ, ਠੀਕ ਆ। ਆਹ ਕੱਟਾ ਹੈਗਾ ਦੋਸਤੋ, ਮੇਲ ਕਾਫ ਆ ਇਸ ਝੋਟੀ ਦੇ ਥੱਲੇ। ਤੇ ਦੁੱਧ ਵੀਰਾਂ ਦਾ ਵੀ 13 ਲੀਟਰ ਹੈਗਾ। ਬਾਕੀ ਪੱਖ ਜਿਹੜਾ ਤੁਸੀਂ ਨੀਲੀ ਦਾ ਮੰਨ ਸਕਦੇ, ਜਿਵੇਂ ਕ੍ਰੋਸ ਬਰੀਡ ਹੁੰਦੀ ਨਾ, ਇਹ ਮਗਰਲੇ ਪੈਰ ਵਾਈਟ ਹੈਗੇ ਆ, ਅੱਖ ਉੱਖ ਬਿੱਲੀ ਆ, ਜ਼ਬਾਨ ਗੁਲਾਬੀ ਆ। ਬਾਕੀ ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਹੋ, ਠੀਕ ਆ।
ਮੱਥੇ ਤੇ ਵੀ ਚਿੱਟਾ ਹੋ ਗਿਆ।
ਮੱਥਾ ਬੱਲਾ ਹੈਗਾ, ਠੀਕ ਆ ਜੀ। ਆਹ ਵੇਖੋ ਮੱਥਾ ਬੱਲਾ ਵਿੱਚ ਥੋੜ੍ਹਾ ਜਿਹਾ ਜਿਹੜਾ ਨਿਸ਼ਾਨ ਤੁਹਾਨੂੰ ਹੈਗਾ ਉਹ ਮਿਲ ਜੂਗਾ ਵੇਖਣ ਦੇ ਵਿੱਚ। ਤੇ ਥੱਲੇ ਲੇਵੇ ਦੀ ਵੇਖੋਗੇ ਦੋਸਤੋ, ਜਿਹੜਾ ਭਾਂਡਾ ਬਾਕੀ ਕਾਫੀ ਜ਼ਿਆਦਾ ਖੂਬਸੂਰਤ ਭਾਂਡਾ ਹੈਗਾ, ਆਹ ਵੇਖੋ। ਤੇ ਬਿਲਕੁਲ ਹੁਣ ਜਿਹੜਾ 13 ਲੀਟਰ ਦੀ ਮਿਲਕ ਦੀ ਕਪੈਸਿਟੀ ਹੈ ਇਸ ਟਾਈਮ ਤੇ ਹੈ। ਗੁਰਪ੍ਰੀਤ ਵੀਰੇ, ਪੰਜ ਥਣੀ ਹੈ ਨਾ?
ਪੰਜ ਥਣੀ ਦੀ ਉਹਦੇ ਨਾ ਸਿਰਫ ਐਵੇਂ ਨੋਰਮਲ ਦੋ ਧਾਰਾਂ ਆਉਂਦੀਆਂ ਤੇ ਹਾਂ, ਕੋਈ ਛੱਟਾ ਭੂਰ ਨਹੀਂ ਹੈਗਾ।
ਸਰੂ ਜਿਹੜਾ, ਠੀਕ ਹੈ ਜੀ,
ਹਾਂ, ਚਵਾਈ ਦੀ ਬਹੁਤ ਸਾਫ ਹੈ।
ਠੀਕ ਹੈ ਜੀ। ਤੇ ਬਾਕੀ ਨੋਰਮਲ ਧਾਰਾਂ ਉਹਦੇ ਇੱਕ ਦੋ ਆਉਂਦੀਆਂ ਜਾਂ ਕਿਵੇਂ?
ਇੱਕ ਦੋ ਆਉਂਦੀਆਂ ਬਸ, ਦੋ ਤਿੰਨ, ਇਹ ਤੋਂ ਵੱਧ ਨਹੀਂ ਜੀ।
ਠੀਕ ਹੈ, ਚੱਲਦਾ ਨਹੀਂ ਪ੍ਰੋਪਰ, ਚੱਲਦੇ ਚਾਰ ਹੀ ਹੈ ਨਾ?
ਨਾ, ਪ੍ਰੋਪਰ ਨਹੀਂ। ਹਾਂ, ਚੱਲਦੇ ਚਾਰ ਹੀ।
ਠੀਕ ਹੈ ਜੀ। ਤੇ ਹਾਂਜੀ ਕਰੀਏ ਮਾੜਾ ਖੋਲ ਕੇ ਦਿਖਾਈਏ।
ਸੋ ਦੋਸਤੋ, ਬਾਕੀ ਪਿੱਠ ਪੁੱਠ ਦੀ ਤੁਸੀਂ ਵੇਖੋਗੇ ਤੇ ਰਾਜੀ ਪੂਰੀ ਹੈ, ਠੀਕ ਆ। ਹਾਈਟ ਵੀ ਸੋਹਣੀ ਹੈ ਮੱਝ ਦੀ ਤੇ ਥਣ ਲੇਵੇ ਦੀ ਸਾਫ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਚੌਰਸ ਲੇਵਾ ਤੇ ਬਿਲਕੁਲ ਜਿਹੜਾ ਤੀਰ ਕਮਾਨ ਵਰਗਾ ਲੇਵਾ ਤੇ ਦੁੱਧ 13 ਕਿੱਲੋ ਹੈਗਾ ਨੈਟ। ਚਵਾਈ ਤੁਸੀਂ ਕਰਨੀ ਆ, ਜਿਹੜੇ ਵੀਰ ਨੇ ਖਰੀਦਣੀ ਆ, ਖਰੀਦਦਾਰ ਵੀਰ ਆਪਦੀ ਤਸੱਲੀ ਆ, ਆਪ ਘਰ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ। ਆਹ ਦੇਖੋ ਜੀ, ਠੀਕ ਆ। ਬਾਕੀ ਜਿਹੜਾ ਚੱਡਾ ਵੇਖੋਗੇ ਦੋਸਤੋ ਤੇ ਬਿਲਕੁਲ ਭਰਮਾ ਚੱਡਾ ਤੇ ਖੁੱਲ੍ਹਾ ਲੇਵਾ ਹੈਗਾ। ਤੁਸੀਂ ਆਓਗੇ ਘਰ ਤੇ ਨਿਰਾਸ਼ ਨਹੀਂ ਹੁੰਦੇ, ਕਿਉਂਕਿ ਜਿਹੋ ਜਿਹੀ ਚੀਜ਼ ਤੁਸੀਂ ਵੇਖਣੀ ਚਾਹੁੰਦੇ ਹੋ ਜਾਂ ਵੇਖ ਰਹੇ ਹੋ, ਉਹੋ ਜਿਹੀ ਇਨ ਬਿਨ ਜਿਹੜੀ ਤੁਹਾਨੂੰ ਚੀਜ਼ ਦਿਖਾਈ ਦੇਵੇਗੀ ਜਦੋਂ ਤੁਸੀਂ ਘਰ ਵਿਜ਼ਿਟ ਕੀਤੀ, ਠੀਕ ਆ ਜੀ। ਬਿਲਕੁਲ ਚਮੜੀ ਜਿਹੜੀ ਆ ਦੋਸਤੋ ਬਿਲਕੁਲ ਪਤਲੀ ਚਮੜੀ ਆ, ਠੀਕ ਆ। ਸਕਿਨ ਪਤਲੀ ਆ ਤੇ ਬਿਲਕੁਲ ਦੁੱਧ ਵਾਲੀ ਆਪਾਂ ਇਹਨੂੰ ਮੱਝ ਕਵਾਂਗੇ। ਲੇਵਾ ਜਿਹੜਾ ਵੇਖੋ ਤੁਸੀਂ ਵੀ ਪੂਰੀਆਂ ਪੰਡਾਂ ਪਾਈਆਂ ਪਈਆਂ ਨੇ, ਆ ਵੇਖੋ। ਅੱਛਾ ਗੁਰਪ੍ਰੀਤ ਵੀਰੇ, ਬਾਕੀ ਚਵਾਈ ਚਬੂਈ ਕਿੱਦਾਂ ਦੀ ਲੱਗੀ ਆ?
ਬਿਲਕੁਲ ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ, ਐ ਬਿਲਕੁਲ ਸਾਫ਼ ਹੈ ਚੌਂ ਥਣਾਂ ਦੀ।
ਪੋਲੀ ਪਾਲੀ ਪੂਰੀ ਆ?
ਐ ਬਿਲਕੁਲ ਰੂੰ ਵਾਂਗੂ, ਗਰੰਟੀ ਆਪਣੀ ਚੋਣ ਦੀ।
ਠੀਕ ਆ,
ਜੇ ਕੋਈ ਵੀਰ ਆਨਲਾਈਨ ਕਰਦਾ ਤੇ ਦੋ ਟਾਈਮ ਵੀਡੀਓ ਕਾਲ ਤੇ ਵੀ ਆਪਾਂ ਚਵਾ ਕੇ ਦੇਵਾਂਗੇ।
ਠੀਕ ਆ ਜੀ।
ਹਾਂ,
ਤੇ ਕੀ ਭਾਅ ਪੜਤਾ ਮੁੱਲ ਕਿੰਨੇ ਡਿਮਾਂਡ ਕੀ ਕੀਤੀ?
ਇਹ ਤਾਂ ਭਾਅ ਜਿੰਨਾ ਮਰਜ਼ੀ ਕੀਤੀ ਜਾਈਏ ਤੇ ਆਪਾਂ 1,02,000 ਦੀ ਦੇਣੀ ਹੈ।
1,02,000 ਦੀ।
ਹਾਂਜੀ,
ਤੇ ਚਵਾਈ ਮਤਲਬ ਕਿ 13 ਤੁਸੀਂ ਕਰਾਉਣੀ ਆ, ਇਹ ਗਰੰਟਡ ਵਾਲੀ ਗੱਲ ਵੀ ਹੈ।
ਹਾਂ ਕਰਾਉਣੀ ਆ। ਮੈਂ ਕਿਹਾ ਤਿੰਨ ਟਾਈਮ ਚੋਵੇ ਕੋਈ, ਚਾਰ ਟਾਈਮ ਕਰੋ,
ਤੁਸੀਂ ਘਰੇ ਕੋਈ ਵੀਰ ਭਰਾ ਪਹੁੰਚਦਾ ਐ ਕਰਕੇ ਤਸੱਲੀ ਕਰਕੇ ਤੋਰਨਾ ਜੀ।
ਪੂਰੀ ਤਸੱਲੀ। ਦੁੱਧ 13 ਤੋਂ ਬਾਹਰ ਵੀ ਹੋਊ, ਪਰ ਆਪਾਂ 12 ਨੂੰ ਤਾਂ ਹੱਥ ਨਾ ਲਾਵੇ, 13 ਤੋਂ ਪਲੱਸ ਆ ਇਹ। ਹਾਂ, ਤੇ ਅਜੇ 6ਵੇਂ ਦਿਨ ਦੀ ਆ, ਕਰਮ ਵਾਲੀ ਕਰੂਗੀ 16-17 ਲੀਟਰ ਆਰਾਮ ਨਾਲ।
ਠੀਕ ਆ ਜੀ।
ਅਜੇ ਮੈਲੇ ਤੇ ਆਉਣਾ
ਬਾਕੀ ਹੁਣ ਮੌਜੂਦਾ ਜਿਹੜਾ ਮੌਜੂਦਾ 13 ਤੋਂ ਬਾਹਰ ਬੰਦਾ ਜਾਂ 13 ਹੀ ਮੰਨ ਕੇ ਚੋ ਕੇ ਜਾਵੇ ਜੀ।
13 ਮੰਨ ਕੇ ਲਵੇ। ਹਾਂ,
ਲਓ ਵੀ ਭਰਾਵੋ, ਕੋਈ ਜਾਤ ਵਾਲੀ ਆ, ਜਾਤ ਪਾਤ ਵਾਲੀ ਆ ਤਾਂ ਹੀ ਕੋਈ ਬਰੀਡ ਜਿਹੜੀ ਆ ਦੋਸਤੋ ਦੁੱਧ ਕੱਢਦੀ, ਨਹੀਂ ਤਾਂ ਨੋਰਮਲ ਆਪਾਂ ਗੱਲ ਕਰ ਲਈਏ ਨਾ 10-11 ਲੀਟਰ ਦੁੱਧ ਹੀ ਬੜਾ ਹੁੰਦਾ। ਪਰ ਜਿਹੜੀ ਇਹ 13 ਲੀਟਰ ਤੁਸੀਂ ਮੰਨ ਕੇ ਚੁਬਾਈ ਮੰਨ ਕੇ ਜਿਹੜੀ ਦੋਸਤੋ ਇਹ ਮੱਝ ਖਰੀਦਣੀ ਹੈਗੀ ਆ। ਰੇਟ ਭਾਅ ਪੜਤਾ ਵੀ ਬਿਲਕੁਲ ਜਾਇਜ਼ ਆ ਜੇਕਰ ਦੁੱਧ ਨੂੰ ਵੇਖੀਏ। ਬਾਕੀ ਤੁਸੀਂ ਆਪਦੀ ਘਰੇ ਵਿਜ਼ਿਟ ਕਰਕੇ ਆਪ ਅੱਖੀਂ ਇੱਕ ਵਾਰੀ ਵੇਖ ਲਿਓ, ਘਰ ਚੁਬਾਈ ਕਰ ਲਿਓ, ਜਿਸ ਵੀਰ ਨੇ ਪੈਸੇ ਲਾਉਣੇ ਆ, ਰਕਮ ਲਾਉਣੀ ਆ, ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਆਹ ਵੇਖੋ ਜੀ, ਬਾਕੀ ਚੱਡੇ ਲੇਵੇ ਦੀ ਦੋਸਤੋ ਮੈਂ ਵਾਰ-ਵਾਰ ਜ਼ਿਕਰ ਤਾਂ ਕਰਦਾ ਪਿਆ ਵੀ ਸਫਾਈ ਕਾਫੀ ਜ਼ਿਆਦੀ ਆ। ਸੋ ਜਿਸ ਵੀਰ ਨੇ ਪੈਸੇ ਲਾਉਣੇ ਆ ਖਾਸ ਤੌਰ ਤੇ, ਤੇ ਉਹ ਨਿਰਾਸ਼ ਨਹੀਂ ਹੋਊਗਾ ਆਣ ਕੇ। ਬਾਕੀ ਚਵਾਈ ਤੁਸੀਂ ਕਰਕੇ ਆਪਦੇ ਹੱਥੀਂ ਜ਼ਰੂਰ ਦੇਖ ਲਿਓ। ਵੀਰ ਗੁਰਪ੍ਰੀਤ ਦਾ ਵੀ ਅੱਗੇ ਕੰਮ ਨਿਰਖ ਪਰਖ ਆ, ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਲਿਆਉਣ ਦਾ ਕੰਮ ਆ। ਆਪਦੀ ਤਸੱਲੀ ਆਪਦੀ ਸੋਚ ਸਮਝ ਨਾਲ ਜ਼ਰੂਰ ਕਰਕੇ ਅੱਗੋਂ ਲੈ ਕੇ ਆਉਂਦਾ ਪੂਰੀ। ਤੇ ਅੱਗੋਂ ਜਿਸ ਵੀਰ ਨੇ ਵੀ ਲਿਜਾਣੀ ਰਕਮ ਖਰਚ ਕੇ, ਉਹ ਵੀ ਆਪਦੇ ਹੱਥੀਂ ਤੁਸੀਂ ਆ ਬਿਲਕੁਲ ਬਿਲਕੁਲ ਜਿਹੜੀ ਤਸੱਲੀ ਆ ਜ਼ਰੂਰ ਕਰਕੇ ਲੈ ਕੇ ਜਾ ਸਕਦੇ ਹੋ।
ਜਿੰਨੇ ਇਹ ਮੱਝ ਤੇ ਪੈਸੇ ਖਰਚਣੇ ਆ ਨਾ, ਖਰੇ ਹੋਊਗੀ, ਜਿੰਨੀ ਹੈਗੀ ਐ ਤੋਂ ਦੂਣੀ ਨਿਕਲਣਾ।
ਹਾਂਜੀ,
ਬਿਲਕੁਲ, ਜਾਣੀ ਕਿ ਘਰੋਂ ਲਈ ਆ ਆਪਣੇ ਵਿਸ਼ਵਾਸ ਵਾਲੇ ਤੋਂ।
ਜੀ।
ਹਾਂ, ਦੋ ਟਾਈਮ ਚੋਕੇ ਲਈ ਆ, ਮੈਂ ਤਾਂ ਨਾ ਦੋ ਟਾਈਮ ਦਾ ਤਿੰਨ ਟਾਈਮ ਚੋਕੇ ਖੜੇ, ਮੈਨੂੰ ਕੋਈ ਦਿੱਕਤ ਨਹੀਂ।
ਬਿਲਕੁਲ।
ਜੇ ਕੋਈ ਵੀਰ ਆਨਲਾਈਨ ਖਰੀਦਦਾ, ਉਹਦੀ ਵੀ ਮੇਰੀ ਫੁੱਲ ਗਰੰਟੀ ਹੋਊਗੀ। ਹਾਂ।
ਤੇ ਗੁਰਪ੍ਰੀਤ ਭਾਈ ਇੱਕ ਨੰਬਰ ਸੰਪਰਕ ਆਪਣੇ ਦੇ ਦਿਓ ਜੀ।
99157 80777, 98771 84848।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਗੁਰਪ੍ਰੀਤ ਸਿੰਘ, ਠੀਕ ਆ ਜੀ। ਨੰਬਰ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਹਾਂ। ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।